ਇੱਕ ਸੱਜਣ ਸਾਧ ਸੰਗਤ, ਉਹਨੂੰ ਲੋਕ ਚੁਗਲ ਕਹਿਣ ਲੱਗ ਪੈਂਦੇ, ਜਿਹੜਾ ਚੁਗਲ ਕਰੇ ਪਤਾ ਹੋ ਲੱਗ ਹੀ ਜਾਂਦਾ। ਤਾਂ ਬਜ਼ੁਰਗ ਦਾ ਨਾਂ ਚੁਗਲ ਪੈ ਗਿਆ, ਉਹਨੂੰ ਲੋਕ ਕਹਿਣ ਹੀ ਲੱਗ ਪਏ, ਉਹ ਤਾਇਆ ਚੁਗਲ ਆ ਗਿਆ ਵੀ ਇਹ ਤੋਂ ਬਚੋ। ਉਹ ਚੁਗਲੀ ਕਰਕੇ ਕਾਜ ਵਿਗਾੜ ਦਿੰਦਾ ਸੀ। ਅੱਛਾ, ਜਦੋਂ ਲੋਕ ਮੂੰਹ ਤੇ ਕਹਿਣ ਲੱਗ ਪਏ, ਉਹਨੇ ਵੀ ਫਿਰ ਆਪਣੀ ਲਾਹ ਲੁਹਾ ਦਿੱਤੀ ਵੀ ਕੋਈ ਗੱਲ ਨਹੀਂ, ਉਹਨੂੰ ਆਦਤ ਪੈ ਗਈ। ਔਰ ਇਹ ਗੱਲ ਪਿੰਡ ਵਾਲੇ ਮੰਨਣ ਲੱਗ ਪਏ ਵੀ ਜੇ ਕਿਸੇ ਤੱਕ ਗੱਲ ਪਹੁੰਚਾਉਣੀ, ਇਹਨੂੰ ਦੱਸ ਦਿਓ, ਇਕੱਲੇ ਨੂੰ ਦੱਸ ਦਿਓ, ਸ਼ਾਮਾਂ ਤੱਕ ਸਾਰੇ ਪਿੰਡ ਪਹੁੰਚ ਜਾਣੀ ਹੈ। ਤਾਂ ਸਾਧ ਸੰਗਤ, ਉਹਨੂੰ ਕਿਸੇ ਭਲੇ ਬੰਦੇ ਨੇ ਕਿਹਾ, ਕਹਿੰਦੇ ਵੀ ਤੇਰਾ ਤਾਂ ਨਾਮ ਬਦਨਾਮ ਹੋ ਗਿਆ, ਤੈਨੂੰ ਲੋਕ ਚੁਗਲ ਕਹਿੰਦੇ ਆ, ਤੈਨੂੰ ਚੁਗਲੀ ਤੋਂ ਹਟ ਜਾਣਾ ਚਾਹੀਦਾ, ਤੂੰ ਚੁਗਲੀ ਛੱਡ ਕਿਉਂ ਨਹੀਂ ਦਿੰਦਾ, ਤੂੰ ਕੀ ਲੈਣਾ ਲੋਕਾਂ ਦੀਆਂ ਗੱਲਾਂ ਤੋਂ? ਇੱਕ ਦਿਨ ਉਹਨੇ ਬੇਵੱਸ ਹੋ ਕੇ ਕਿਹਾ, ਕਹਿੰਦਾ ਮੇਰੇ ਵੀ ਵੱਸ ਦੀ ਗੱਲ ਨਹੀਂ ਹੈ। ਕਹਿੰਦੇ ਕਿਉਂ? ਕਹਿੰਦਾ ਮੈਨੂੰ ਹੁਣ ਮਹਿਸੂਸ ਹੋ ਰਿਹਾ ਚੁਗਲੀ ਕਰਨੀ ਵੀ ਇੱਕ ਰੋਗ ਹੈ। ਜਿਵੇਂ ਰੋਗੀ ਨੂੰ ਲੱਗਿਆ ਰੋਗ ਉਹਦੇ ਵੱਸ ਵਿੱਚ ਨਹੀਂ, ਕਿਸੇ ਨੂੰ ਖਾਰਸ਼ ਦਾ ਰੋਗ ਹੋ ਜਾਏ ਤਾਂ ਉਹਨੂੰ ਕਹੋ ਤੂੰ ਖਾਜ ਕਰਨੀ ਹਟ ਜਾ ਦੇਹੀ ਤੇ, ਭਾਈ ਉਹ ਬੇਵੱਸ ਹੈ ਵਿਚਾਰਾ, ਉਹ ਤਾਂ ਰੋਗੀ ਹੋ ਗਿਆ। ਜੇ ਕਿਸੇ ਨੂੰ ਸਰੀਰ ਤੇ ਖਾਰਸ਼ ਹੋ ਜਾਏ, ਉਹਨੂੰ ਕਹੇ ਤੂੰ ਖਾਜ ਨਾ ਕਰ, ਭਾਈ ਉਹਨੂੰ ਤਾਂ ਰੋਗ ਲੱਗਾ ਹੈ, ਉਹਨੇ ਤੇ ਖਾਰਸ਼ ਕਰਨੀ ਹੈ ਸਰੀਰ। ਕਹਿੰਦਾ ਐਂ ਲੱਗਦਾ ਜਿਵੇਂ ਚੁਗਲੀ ਵੀ ਹੁਣ ਰੋਗ ਲੱਗ ਗਿਆ, ਹੁਣ ਰਹਿ ਨਹੀਂ ਹੁੰਦਾ। ਕਹਿੰਦਾ ਮੈਂ ਆਪਣਾ ਥੋੜ੍ਹੇ ਮਹੀਨੇ ਪਹਿਲਾਂ ਇਹ ਤਜਰਬਾ ਕਰਕੇ ਵੇਖਿਆ ਵੀ ਹੁਣ ਚੁਗਲੀ ਕਰਨੀ ਛੱਡ ਦੇਣੀ ਹੈ, ਹੁਣ ਨਹੀਂ ਕਿਸੇ ਦੀ ਗੱਲ ਕਰਿਆ ਕਰਨੀ। ਕਹਿੰਦਾ ਮੇਰੇ ਕੋਲ ਫਲਾਨਾ ਲੰਬੜਦਾਰਾਂ ਦਾ ਜਿਹੜਾ ਡਰਾਈਵਰ ਹੈ ਰੋਡਵੇਜ਼ 'ਚ ਲੱਗਾ, ਉਹਨੇ ਆਪਣੇ ਭਰਾ ਦੀ ਗੱਲ ਕਰਤੀ, ਮੇਰੇ ਭਰਾ ਨੇ ਧੋਖਾ ਕੀਤਾ, ਆਹ ਕੋਈ ਕੀਤਾ। ਕਹਿੰਦਾ ਉਹ ਗੱਲਾਂ ਹੋ ਗਈਆਂ ਤੇ ਕਹਿੰਦਾ ਮੇਰੇ ਮਨ 'ਚ ਆਇਆ ਵੀ ਜੇ ਇਹਦੇ ਭਰਾ ਨੂੰ ਦੱਸਤਾ ਮੈਂ, ਜੇ ਇਹਦੇ ਭਰਾ ਨੂੰ ਦੱਸਤਾ, ਇਹਨਾਂ ਦੀ ਲੜਾਈ ਚੰਗੀ ਹੋਣੀ ਹੈ। ਜਿਹੜੀਆਂ ਗੱਲਾਂ ਮੇਰੇ ਕੋਲ ਇਹਨੇ ਕੀਤੀਆਂ ਨਾ ਆਪਣੇ ਭਰਾ ਦੀਆਂ, ਜੇ ਮੈਂ ਦੱਸ ਦਿੱਤਾ ਇਹਨਾਂ ਦੀ ਲੜਾਈ ਹੋਣੀ। ਪਰ ਕਹਿੰਦਾ ਮੈਂ ਮਨ 'ਚ ਰੱਖਿਆ ਨਹੀਂ ਦੱਸਣਾ ਨਹੀਂ ਹੈ, ਮੈਂ ਨਹੀਂ ਚੁਗਲੀ ਕਰਨੀ, ਮੈਂ ਇਹਨਾਂ ਦੀ ਗੱਲ ਕਰਨੀ ਨਹੀਂ ਹੈ, ਸੁਣ ਲਿਆ, ਹੁਣ ਨਹੀਂ ਮੈਂ ਚੁਗਲੀ ਕਰਨੀ। ਕਹਿੰਦਾ ਮੈਂ ਉਹ ਆਪਣੇ ਮਨ 'ਚ ਗੱਲ ਰੱਖੀ, ਨਹੀਂ ਚੁਗਲੀ ਕਰਨੀ। ਦੁਪਹਿਰ ਦੀ ਗੱਲ ਸੁਣੀ ਸੁਣੀ ਹੋਈ ਸ਼ਾਮਾਂ ਪੈ ਗਈਆਂ, ਮੈਂ ਨਹੀਂ ਦੱਸਣ ਗਿਆ। ਰਾਤ ਪੈ ਗਈ, ਮੈਂ ਨਹੀਂ ਦੱਸਿਆ। ਰਾਤੀਂ 8-9 ਵਜੇ ਰੋਟੀ ਖਾ ਕੇ ਕਹਿੰਦਾ ਉਦੋਂ ਪਤਾ ਲੱਗਾ ਚੁਗਲੀ ਇੱਕ ਰੋਗ ਹੈ। ਰੋਟੀ ਖਾਣ ਤੋਂ ਬਾਅਦ ਮੈਨੂੰ ਰੋਟੀ ਸੱਚਮੁੱਚ ਨਹੀਂ ਪਚੀ, ਸਾਰੀ ਰਾਤ ਫਾਰਾ ਪਿਆ ਰਿਹਾ, ਮੈਂ ਵਿਹੜੇ 'ਚ ਘੁੰਮੀ ਗਿਆ, ਮੇਰੇ ਦਿਮਾਗ 'ਚੋਂ ਗੱਲਾਂ ਘੁੰਮੀ ਗਈਆਂ। ਉਹ ਬੰਦੇ ਦੀਆਂ ਕਈਆਂ ਗੱਲਾਂ ਮੇਰੇ ਦਿਮਾਗ 'ਚ ਘੁੰਮੀ ਗਈਆਂ, ਮੈਨੂੰ ਨੀਂਦ ਨਹੀਂ ਪਈ ਕਹਿੰਦਾ ਸਾਰੀ ਰਾਤ। ਸਵੇਰੇ ਉੱਠ ਕੇ ਚਾਹ ਦਾ ਕੱਪ ਜਾ ਕੇ ਉਹਦੇ ਭਰਾ ਦੇ ਘਰ, ਨਿੰਦਰ ਦੇ ਘਰ ਕਹਿੰਦਾ ਪੀਤਾ ਹੈ, ਉੱਥੇ ਬਹਿ ਕੇ ਨਾਲੇ ਚਾਹ ਪੀਤੀ, ਨਾਲੇ ਸਾਰੀਆਂ ਗੱਲਾਂ ਦੱਸੀਆਂ, ਕੱਲ੍ਹ ਉਹਨੇ ਆਹ ਵੀ ਕਿਹਾ, ਆਹ ਵੀ ਕਿਹਾ। ਕਹਿੰਦਾ 10 ਵਜੇ ਨੂੰ ਉਹਨਾਂ ਦੀ ਪੰਚਾਇਤ ਹੋਈ ਹੋਈ ਸੀ ਸਵੇਰੇ। ਸਾਧ ਸੰਗਤ, ਉਹ ਬੰਦਾ ਕਹਿੰਦਾ ਰੋਗ ਹੈ, ਜੇ ਲੱਗ ਗਿਆ ਮੇਰੇ ਵੱਸ ਵਿੱਚ ਨਹੀਂ ਰਿਹਾ।